ਚੜਾ ਕੇ ਬੰਨੀ ਅਗ ਸਰਦਾਰੀ ਦੇ <li>ਖੁੱਲੀ ਦਾਣੀ ਮੁਝ ਚੜਾ ਕੇ ਬੰਨੀ ਪੱਗ ਸਰਦਾਰੀ ਦੇ <li>ਮਿੱਥ ਸ਼ਹਿਰ ਦੇ ਭੂਕੇ ਹੁਣ ਉੱਚਿਆ ਨਾਲ ਯਾਰੀ ਦੇ <li>ਮਿੱਥ ਸ਼ਹਿਰ ਦੇ ਭੂਕੇ ਹੁਣ ਉੱਚਿਆ ਨਾਲ ਯਾਰੀ ਦੇ <li>ਪਿੰਡ ਦੇ ਕੱਚੇ ਟਾਰੇ <li>ਪੁੱਲ ਗਿਆ ਪਿੰਡ ਦੇ ਕੱਚੇ ਟਾਰੇ ਕੋਠੀ ਨੂੰ ਉਹ ਤੋਂ ਵਿੱਚ ਕੱਲ ਬਾ ਪੀਵੇ ਤੋ ਤੇਰਾ ਕਰਦੇ ਰੋਟੀ ਨੂੰ ਐ ਮਾਂ ਤੇਰੀ ਕਰਦੇ ਰੋਟੀ ਨੂੰ ਉਹ ਪਿਉ ਤੇਰਾ ਕਰਦੇ ਰੋਟੀ ਨੂੰ ਡੈਰੀ ਨਿਤ ਪਾਰਟੀ ਹੋਟਲ ਤੇ ਨਿਤ ਪਾਰਟੀ ਹੋਟਲ ਐਥੇ ਘਰ ਵਿੱਚ ਮੂੰਗੀ ਲੇ ਪਿਉ ਦੇ ਤੇੜ ਚਲੂਗੀ ਨਾ ਲੈ ਪੈ ਤੇ ਕੋਟ ਤੂੰ ਬਦਲੇ ਪਿਉ ਦੇ ਤੇੜ ਚਲੂਗੀ ਨਾ ਮਾਵੇਂ ਵੀ ਕਰੇ ਦਬਾਵਾ ਮਾਵੇਂ ਵੀ ਕਰੇ ਦਬਾਵਾ ਹੱਥ ਵਿੱਚ ਫੜ ਕੇ ਛੁੱਟੀ ਨੂੰ ਉਹ ਤੋਂ ਵਿੱਚ ਕਲਮਾ ਪੀਵੇਂ ਪਿਉ ਤੇਰਾ ਤਰਸੇ ਰੋਟੀ ਨੂੰ ਐ ਮਾਵੇਂ ਤਰਸੇ ਰੋਟੀ ਨੂੰ ਤੋ ਤੁਮਦਾ ਮੋ ਤੇਰ ਕਾਰਾ ਤੋ ਤੁਮਦਾ ਮੋ ਤੇਰ ਕਾਰਾ ਪਿਓ ਦੇ ਪਹਿਰੀ ਜੁੱਤੀ ਨਾ ਤੈਨੂੰ ਮਾਂ ਪਿਆਂ ਦੀ ਕੋਈ ਥਾਰ ਨਹੀਂ ਮਾਂ ਕਹੀ ਦੇਣਾ ਤੂੰ ਸੁਤੀ ਨਾ ਤੈਨੂੰ ਮਾਂ ਪਿਆਂ ਦੀ ਕੋਈ ਥਾਰ ਨਹੀਂ ਮਾਂ ਕਹੀ ਦੇਣਾ ਤੂੰ ਸੁਤੀ ਨਾ ਕੁੱਤ ਜੰਮ ਕੇ ਕੀ ਕਰਨੇ ਕੁੱਤ ਜੰਮ ਕੇ ਕੀ ਕਰਨੇ ਬਈਆ ਕੱਕੀ ਹਿਲਾਉਣੀ ਵੋਟ ਨੂੰ ਓ ਤੂੰ ਵਿਚ ਚੱਕ ਲੱਭਾ ਓ ਵਿਚ ਚੱਕ ਲੱਭਾ ਮੀਂਹ ਤੇਉ ਤੇਰਾ ਘਰ ਤੇ ਰੋਟੀ ਨੂੰ ਆਖ ਚਾਹ ਓ ਵਿਚ ਸ਼ਹਿਰ ਪਲ ਵੀਰ ਸਿਆ ਵਿਚ ਸ਼ਹਿਰ ਪਲ ਵੀਰ ਸਿਆ ਹੁਣ ਝੰਡੇ ਚੁਲਦੇ ਬੜਿਆ ਖੱਬੀ ਖਾਨ ਜ਼ੋਗੀ ਪਰ ਮਾਪੇ ਰੁਲਦੇ ਨੇ ਤਾਈਓ ਪਛਤਾਉਂਦੇ ਮਾਪੇ ਤਾਈਓ ਪਛਤਾਉਂਦੇ ਮਾਪੇ ਯਮ ਤੇ ਉਲਾਦ ਵੇ ਖੋਟੀ ਤੂੰ ਉਹ ਤੇ ਚੱਕ ਲੱਭਾ ਹੁੱਪੇ ਚੱਕ ਲੱਭਾ ਪੀਵੇ ਪਿਉ ਤੇਰਾ ਤਰਸੇ ਰੋਟੀ ਨੂੰ ਐ ਮਾਂ ਤੇਰੀ ਤਰਸੇ ਰੋਟੀ ਨੂੰ ਬੈਠੇ ਤੇਰਾ ਤਰਸੇ ਰੋਟੀ ਨੂੰ ਅਮਰ ਤੇਰੀ ਤਰਸੇ ਰੋਟੀ ਪੰਜਾਬੀ ਸਿਨੇਮਾ ਤੇ ਸੰਗੀਤ जगत ਦੀ ਹੋਰ ਲੇਟੈਸਟ ਅਪਡੇਟਸ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਧੜਕਾ ਪੰਜਾਬੀ ਲਾਈਕ ਕਰੋ ਤੇ YouTube ਚੈਨਲ ਸਬਸਕ੍ਰਾਈਬ ਕਰੋ